ਇੱਕ ਵਾਰ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜਾ ਰਹਿੰਦਾ ਸੀ, ਜਿਸ ਨੇ ਆਪਣੀ ਪਰਜਾ ਵਿੱਚ ਸੁਨੇਹਾ ਪਹੁੰਚਾਇਆ ਕਿ ਅੱਜ ਆਪਾਂ ਗਿਆਨ ਦੀਆਂ ਗੱਲਾਂ ਕਰਨੀਆਂ ਨੇ। ਤਾਂ ਉੱਥੇ ਹੀ ਉਸਦੇ ਰਾਜ ਵਿੱਚ ਇੱਕ ਪੰਡਤ ਰਹਿੰਦਾ ਸੀ, ਜਿਸ ਨੂੰ ਲੋਕ ਬਹੁਤ ਵੱਡਾ ਗਿਆਨੀ ਵਿਦਵਾਨ ਸਮਝਦੇ ਸਨ ਅਤੇ ਪੰਡਤ ਨੂੰ ਵੀ ਆਪਣੇ ਉੱਪਰ ਜ਼ਿਆਦਾ ਹੰਕਾਰ ਸੀ, ਆਪਣੇ ਗਿਆਨ 'ਤੇ ਪੂਰਾ ਜ਼ਿਆਦਾ ਮਾਣ ਕਰਦਾ ਸੀ। ਉਹ ਸੋਚਦਾ ਸੀ ਕਿ ਮੇਰੇ ਤੋਂ ਵੱਡਾ ਗਿਆਨੀ ਕੋਈ ਹੋਰ ਹੋ ਹੀ ਨਹੀਂ ਸਕਦਾ। ਅਤੇ ਦੂਜੇ ਪਾਸੇ ਉਸੇ ਸ਼ਹਿਰ ਵਿੱਚ ਇੱਕ ਆਦਮੀ ਰਹਿੰਦਾ ਸੀ, ਜਿਸ ਨੂੰ ਲੋਕ ਪਾਗਲ ਆਖਦੇ ਸਨ, ਮੂਰਖ ਆਖਦੇ ਸਨ। ਪਰ ਉਹ ਮੂਰਖ ਆਦਮੀ ਆਪਣੇ ਆਪ ਨੂੰ ਸਭ ਤੋਂ ਵੱਡਾ ਗਿਆਨੀ ਦੱਸਦਾ ਸੀ। ਉਹ ਸੋਚਦਾ ਸੀ ਕਿ ਮੇਰੇ ਤੋਂ ਵੱਡਾ ਕੋਈ ਗਿਆਨੀ ਹੈ ਨਹੀਂ। ਤਾਂ ਰਾਜੇ ਨੇ ਜਿਵੇਂ ਹੀ ਐਲਾਨ ਕੀਤਾ, ਤਾਂ ਦੋਵੇਂ ਇੱਕੋ ਸਮੇਂ ਵਿੱਚ ਦਰਬਾਰ ਵਿੱਚ ਪਹੁੰਚ ਜਾਂਦੇ ਹਨ। ਇੱਕ ਦਿਨ ਰਾਜੇ ਨੇ ਆਪਣੀ ਪਰਜਾ ਦੇ ਵਿੱਚ ਇਹ ਐਲਾਨ ਕਰਵਾ ਦਿੱਤਾ ਕਿ ਜੋ ਸਭ ਤੋਂ ਵੱਡਾ ਵਿਦਵਾਨ ਹੋਵੇਗਾ, ਉਸ ਨੂੰ ਰਾਜ ਦੇ ਰਾਜ ਦਰਬਾਰ ਵਿੱਚ ਰਾਜਗੁਰੂ ਬਣਾਇਆ ਜਾਵੇਗਾ। ਇਹ ਗੱਲ ਸੁਣ ਕੇ ਪੰਡਤ ਅਤੇ ਮੂਰਖ ਦੋਵੇਂ ਹੀ ਰਾਜੇ ਦੇ ਦਰਬਾਰ ਵਿੱਚ ਪਹੁੰਚੇ। ਰਾਜਾ ਬੜਾ ਹੈਰਾਨ ਹੋਇਆ। ਉਸਨੇ ਸੋਚਿਆ, ਚਲੋ ਪੰਡਤ ਤਾਂ ਮਸ਼ਹੂਰ ਸੀ, ਉਹ ਤਾਂ ਆ ਗਿਆ, ਪਰ ਇਹ ਮੂਰਖ ਕਿਉਂ ਆਇਆ? ਰਾਜੇ ਨੇ ਪੰਡਤ ਅਤੇ ਮੂਰਖ ਨੂੰ ਸਾਹਮਣੇ ਦਰਬਾਰ ਵਿੱਚ ਬਿਠਾ ਲਿਆ ਅਤੇ ਕਿਹਾ ਕਿ ਬਿਨਾਂ ਬੋਲੇ ਇਸ਼ਾਰਿਆਂ ਵਿੱਚ ਆਪਣਾ ਆਪਣਾ ਗਿਆਨ ਦੱਸੋ। ਤਾਂ ਸਭ ਤੋਂ ਪਹਿਲਾਂ ਵਾਰੀ ਆਈ ਪੰਡਤ ਦੀ। ਪੰਡਤ ਨੇ ਐਂ ਕਰਕੇ ਤਿੰਨ ਉਂਗਲਾਂ ਉੱਪਰ ਕਰ ਦਿੱਤੀਆਂ। ਫਿਰ ਵਾਰੀ ਆਈ ਮੂਰਖ ਦੀ, ਤਾਂ ਮੂਰਖ ਨੇ ਇਸ਼ਾਰਿਆਂ ਵਿੱਚ ਇੱਕ ਉਂਗਲ ਉੱਪਰ ਕਰ ਦਿੱਤੀ। ਫਿਰ ਦੂਸਰੀ ਵਾਰ ਪੰਡਤ ਨੇ ਆਪਣੇ ਹੱਥ ਨੂੰ ਐਂ ਦਿਖਾ ਦਿੱਤਾ ਜਿਵੇਂ ਧਰਤੀ ਚੱਕਰ ਦੀ ਤਰ੍ਹਾਂ ਹੁੰਦੀ ਹੈ, ਅਤੇ ਫਿਰ ਮੂਰਖ ਆਦਮੀ ਨੇ ਇੱਕ ਵਾਰ ਫਿਰ ਆਪਣੀ ਉਂਗਲ ਖੜ੍ਹੀ ਕਰ ਦਿੱਤੀ ਉੱਪਰ ਨੂੰ। ਤੀਸਰੀ ਵਾਰ ਪੰਡਤ ਨੇ ਆਪਣੀ ਝੋਲੀ ਵਿੱਚੋਂ ਇੱਕ ਰੋਟੀ ਕੱਢ ਲਈ ਅਤੇ ਮੂਰਖ ਨੇ ਆਪਣੀ ਝੋਲੀ ਵਿੱਚੋਂ ਇੱਕ ਪਾਣੀ ਦੀ ਬੋਤਲ ਕੱਢ ਲਈ। ਫਿਰ ਰਾਜੇ ਨੇ ਪੰਡਤ ਨੂੰ ਕਿਹਾ, ਪੰਡਤ ਜੀ, ਤੁਸੀਂ ਚੁੱਪ ਕਿਉਂ ਕਰ ਗਏ ਹੋ? ਕੀ ਤੁਸੀਂ ਹਾਰ ਗਏ ਹੋ? ਪੰਡਤ ਜੀ ਨੇ ਕਿਹਾ, ਹਾਂਜੀ, ਮੈਂ ਹਾਰ ਗਿਆ ਹਾਂ। ਜਿਸ ਨੂੰ ਤੁਸੀਂ ਮੂਰਖ ਕਹਿ ਰਹੇ ਹੋ, ਇਹ ਮੂਰਖ ਆਦਮੀ ਨਹੀਂ ਹੈ, ਇਹ ਮਹਾਂਗਿਆਨੀ ਆਦਮੀ ਹੈ, ਕਿਉਂਕਿ ਜਦੋਂ ਮੈਂ ਤਿੰਨ ਉਂਗਲਾਂ ਖੜ੍ਹੀਆਂ ਕੀਤੀਆਂ ਤਾਂ ਇਸਨੇ ਸਿਰਫ ਇੱਕ ਉਂਗਲ ਖੜ੍ਹੀ ਕੀਤੀ। ਮੈਂ ਤਿੰਨ ਉਂਗਲੀਆਂ ਖੜ੍ਹੀਆਂ ਕਰਕੇ ਇਹ ਕਹਿਣਾ ਚਾਹੁੰਦਾ ਸੀ ਕਿ ਗਿਆਨ ਤਿੰਨ ਤਰ੍ਹਾਂ ਦਾ ਹੁੰਦਾ ਹੈ: ਸ਼ਾਸਤਰ ਗਿਆਨ, ਆਤਮਿਕ ਗਿਆਨ ਅਤੇ ਲੌਕਿਕ ਗਿਆਨ। ਪਰ ਇਸਨੇ ਇੱਕ ਉਂਗਲੀ ਖੜ੍ਹੀ ਕਰਕੇ ਇਹ ਦੱਸਤਾ ਵੀ ਗਿਆਨ ਕੇਵਲ ਇੱਕੋ ਹੀ ਹੈ। ਫਿਰ ਪੰਡਤ ਨੇ ਰਾਜੇ ਨੂੰ ਦੱਸਿਆ ਕਿ ਜਦੋਂ ਮੈਂ ਇਸ ਨੂੰ ਐਂ ਕਰਕੇ ਦਿਖਾਇਆ ਧਰਤੀ ਚੱਕਰ ਪ੍ਰਕਾਰ ਦੀ ਹੈ, ਤਾਂ ਇਸਨੇ ਕਿਹਾ ਜਿਹੜਾ ਗਿਆਨ ਹੈ ਉਹ ਕੇਵਲ ਆਕਾਸ਼ ਤੱਕ ਹੀ ਹੈ। ਫਿਰ ਮੈਂ ਦਿਖਾਇਆ, ਰੋਟੀ ਦਿਖਾਈ ਇਸ ਨੂੰ ਝੋਲੀ ਵਿੱਚੋਂ, ਮੈਂ ਕਹਿਣਾ ਚਾਹੁੰਦਾ ਸੀ ਕਿ ਜਿਉਂਦਾ ਰਹਿਣ ਲਈ ਅੰਨ ਜ਼ਰੂਰੀ ਹੈ। ਇਸਨੇ ਮੈਨੂੰ ਪਾਣੀ ਦੀ ਬੋਤਲ ਦਿਖਾਈ, ਇਹ ਕਹਿਣਾ ਚਾਹੁੰਦਾ ਸੀ ਕਿ ਪਾਣੀ ਬਿਨਾਂ ਅੰਨ ਕਿਵੇਂ ਹੋ ਸਕਦਾ ਹੈ। ਤਾਂ ਇਹ ਆਦਮੀ ਪਾਗਲ ਨਹੀਂ ਹੈ, ਇਹ ਸਭ ਤੋਂ ਵੱਡਾ ਗਿਆਨੀ ਹੈ, ਮਹਾਂਗਿਆਨੀ ਆਦਮੀ ਹੈ।
ਪੰਡਤ ਦੀਆਂ ਗੱਲਾਂ ਸੁਣ ਕੇ ਰਾਜਾ ਬਹੁਤ ਹੈਰਾਨ ਹੋ ਗਿਆ ਅਤੇ ਪੰਡਤ ਉੱਥੋਂ ਚੁੱਪਚਾਪ ਚਲਾ ਗਿਆ। ਮੂਰਖ ਆਦਮੀ ਨੂੰ ਰਾਜ ਦਾ ਰਾਜਗੁਰੂ ਬਣਾ ਦਿੱਤਾ ਗਿਆ। ਅਸਲ ਵਿੱਚ ਉਹ ਆਦਮੀ ਮੂਰਖ ਨਹੀਂ ਸੀ, ਉਹ ਲੋਕਾਂ ਦੀ ਸਮਝ ਤੋਂ ਪਰੇ ਸੀ। ਕਈ ਵਾਰੀ ਲੱਗਦਾ ਹੈ ਕਿ ਜ਼ਿਆਦਾ ਗਿਆਨ ਸ਼ਬਦਾਂ ਵਿੱਚ ਹੁੰਦਾ ਹੈ, ਪਰ ਕੁਝ ਗਿਆਨ ਭਾਵਨਾ ਅਤੇ ਸੂਝ-ਬੂਝ ਵਿੱਚ ਵੀ ਹੁੰਦਾ ਹੈ। ਸਿੱਖਿਆ: ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਦਮੀ ਚੁੱਪ ਹੋ ਸਕਦਾ ਹੈ, ਪਰ ਅੰਦਰੋਂ ਉਹ ਕਿੰਨਾ ਵੀ ਸਿਆਣਾ ਹੋ ਸਕਦਾ ਹੈ। ਬਾਹਰੀ ਰੂਪ 'ਚ ਤੁਹਾਨੂੰ ਉਹ ਮੂਰਖ ਲੱਗ ਸਕਦਾ ਹੈ, ਪਰ ਹੋ ਸਕਦਾ ਹੈ ਉਹ ਅੰਦਰੋਂ ਕਿੰਨਾ ਸਿਆਣਾ ਹੋਵੇ। ਹਾਂਜੀ ਦੋਸਤੋ, ਤੁਹਾਨੂੰ ਇਹ ਪੰਡਤ ਅਤੇ ਮੂਰਖ ਵਾਲੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਪਸੰਦ ਹਨ ਤਾਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।